ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਨੇ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਵਿਜ਼ਿਟ ਆਪਣੀ ਪਿੰਡ ਮੂਸਾ, ਨੇੜੇ ਲੱਗਦਾ ਸੁਰ ਸਿੰਘ, ਭਿੱਖੀਵਿੰਡ, ਝਬਾਲ ਤੇ ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਪੱਟੀ। ਬਾਈ ਹੀਰੇ ਦੇ ਫਾਰਮ ਤੇ ਪੁੱਜ ਚੁੱਕੇ ਆ। ਚਾਰ ਵਹਿੜਾਂ ਲੈ ਕੇ ਆਇਆ ਏ, ਵੈਰਾਈਟੀ ਹਰ ਕੋਈ HF ਨਸਲ ਦੀ, ਐਰ ਸ਼ਹਿਰ ਤੇ ਡੱਬੀ ਤੇ ਪੰਜਾਬ ਵਾਲੀ ਕਾਲੀ ਜਰਸੀ। ਠੀਕ ਹੈ ਜੀ। ਦੁੱਧ ਦੀ ਕੁਆਲਿਟੀ ਤੋਂ ਹਿਸਾਬ ਕਿਤਾਬ ਲਾਈਏ ਤੇ 22 20 ਪਲੱਸ ਵਾਲੀਆਂ ਸਾਰੀ ਤਰ੍ਹਾਂ ਦੀਆਂ ਵੈਰਾਈਟੀਆਂ ਜਿਹੜੀਆਂ ਇੱਥੇ ਮਿਲਣਗੀਆਂ। ਰੇਟ ਅੱਜ ਵਾਲੇ ਜਾਇਜ਼ ਰਹਿਣਗੇ। ਕੁਛ ਮਾਲ ਜਿਹੜਾ ਚੋ ਚਵਾ ਕੇ ਅੱਜ ਹੀ ਲਿਆਂਦਾ ਏ, ਅੱਜ ਹੀ ਚਵਾਈ ਚੋਈ ਕਰਕੇ ਧਾਰਾਂ ਧੁਰਾ ਪਾ ਕਰਕੇ ਮਾਰ ਕੇ ਲਿਆਂਦਾ ਏ। ਹੀਰੇ ਤੋਂ ਲੈਂਦੇ ਆ ਡਿਟੇਲ, ਐਂਡ ਤੱਕ ਜ਼ਰੂਰ ਬਣੇ ਰਹੋ। ਨਰਖ ਤੇ ਪਰਖ ਤੁਹਾਡਾ ਕੰਮ ਹੈ, ਤਸੱਲੀਆਂ ਆ ਕੇ ਕਰਨਾ, ਦੱਬ ਕੇ ਕਰਿਓ। ਠੀਕ ਹੈ ਜੀ। ਆ ਗਿਆ ਜੇ ਹੀਰਾ। ਹੀਰੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ।
ਹੋਰ ਸੁਣਾ?
ਵਧੀਆ ਵਧੀਆ, ਕਿਰਪਾ ਬਾਬੇ ਦੀਪ ਸਿੰਘ ਦੀ।
ਚੱਲੀ ਜਾਂਦੇ ਕਾਰੋਬਾਰ? ਐਡਰੈਸ ਕਰੀਏ ਨੋਟ।
ਐਡਰੈਸ ਆਪਣਾ ਦੂਜਾ ਭਿੱਖੀਵਿੰਡ ਵਾਲੇ ਰੋਡ ਤੇ ਆਪਣਾ ਰੋਡ ਦੂਜਾ ਅੰਮ੍ਰਿਤਸਰ ਨੂੰ ਕਿਹੜਾ ਰੋਡ ਜਾਂਦਾ, ਉਸੇ ਰੋਡ ਤੇ ਆਪਣਾ ਹਾਈ ਰੋਡ ਤੇ ਪਿੰਡ ਆ ਗੰਗੂਆ, ਆਪਾਂ ਨੇੜੇ ਆ ਤਾਂ 7 ਕਿਲੋਮੀਟਰ ਆਪਾਂ ਨੂੰ ਝਬਾਲ ਪੈਂਦਾ ਆਪਾਂ ਨੂੰ।
ਪਿੰਡ ਹਾਂਜੀ, ਹਾਈਵੇ ਤੋਂ ਮੂਸਾ ਪਿੰਡ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜ਼ਿਲ੍ਹਾ, ਤਹਿਸੀਲ ਤੇ ਮੋਬਾਈਲ ਨੰਬਰ।
ਜ਼ਿਲ੍ਹਾ ਤਰਨਤਾਰਨ ਆਪਣਾ, ਤਰਨਤਾਰਨ। 9501344113।
ਠੀਕ ਹੈ। ਸ਼ੁਰੂਆਤ ਕਰੀਏ ਡੱਬੀ ਤੋਂ।
ਹਾਂਜੀ ਹਾਂਜੀ। ਅੱਜ ਤਿੰਨ ਵਹਿੜਾਂ ਸੂਈਆਂ, ਤਿੰਨਾਂ ਮਗਰ ਵੱਛੀਆਂ।
ਤਿੰਨਾਂ ਮਗਰ ਹੀ ਡਬਲ ਫਾਇਦੇ, ਇੱਕ ਦੇ ਨਾਲ ਇੱਕ ਗਿਫਟ ਫ੍ਰੀ, ਹੈਨਾ?
ਹਾਂਜੀ, ਤਿੰਨਾਂ ਮਗਰ। ਹਾਂਜੀ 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 ਹਾਂਜੀ। ਬਾਬਾ ਜੀ ਅੱਜ ਆ ਦੋ ਵਹਿੜਾਂ ਆਈਆਂ, 8-9 ਵਜੇ ਆਈਆਂ, ਉਦੋਂ ਚੋਈਆਂ ਲੈਣ ਕੇ। ਆ ਵੀ ਜਰਸੀ ਵਹਿੜ ਪਰਸੋਂ ਸੂਈ ਆ।
ਅੱਛਾ ਅੱਛਾ, ਇਹ ਵੀ ਅੱਜ ਹੀ ਆਈ ਆ,
ਹਾਂਜੀ, ਇਹ ਵੀ ਘਰੇ ਲੈਣ ਕੇ ਚੋਈ, ਇੱਕ ਕਾਲੀ ਘਰੇ ਲੈਣ ਕੇ ਚੋਈ ਆ।
ਕਾਲੀ ਜਿਹੜੀ ਐਂਡ ਤੇ ਲੱਗੀ ਆ।
ਹਾਂਜੀ ਹਾਂਜੀ। ਆ ਤੁਹਾਨੂੰ ਵੀਡੀਓ ਤੋਂ 2 ਵਜੇ ਫੋਨ ਲਾਇਆ ਤੇ ਵੀਡੀਓ ਉਦੋਂ ਸਲਾਹ ਬਣੀ ਬਣਾਉਣ ਦੀ।
ਹਾਂ।
ਹਾਂਜੀ ਹਾਂਜੀ
ਤੇ ਇਹ ਤੋਂ ਕਰੀਏ ਸ਼ੁਰੂਆਤ।
ਹਾਂਜੀ।
ਲਓ ਜੀ,
ਆ ਪਹਿਲੇ ਸੂਏ ਦਿੱਤਾ ਨੇ 20 ਕਿਲੋ ਦੁੱਧ।
20 ਕਿਲੋ। ਵਾਹ ਜੀ ਵਾਹ, ਅਜੇ ਸੂੰਦੀ ਨਹੀਂ ਆ।
ਹਾਂਜੀ ਹਾਂਜੀ, 20 ਲੀਟਰ ਦੁੱਧ। ਸੂੰਦੀ ਨਹੀਂ 2-4 ਦਿਨ ਹਲੇ।
ਠੀਕ ਆ।
ਹਾਂਜੀ ਹਾਂਜੀ।
ਲਓ ਜੀ ਲਓ, ਅਜੇ ਸੱਜਣੋ ਸੂੰਦੀ ਨਹੀਂ ਆ। ਤੇ ਸਮਾਂ ਜਿਹੜਾ ਆ ਕੋਈ ਕਿੰਨਾ ਕੁ ਲੈ ਜੂ ਤੁਹਾਡੇ ਅੜੀਏ ਨਾਲ?
ਐੜੀਆਂ ਮੇਰਾ 2-4 ਦਿਨ ਲੈ ਜਾਊਗੀ।
ਦੋ ਲੈ ਜੇ, ਚਾਰ ਲੈ ਜੇ, ਹਨਾ?
ਸੀਲ ਸਵਾਗਿਆ, ਕੋਈ ਲੱਤ ਨਹੀਂ ਪੁੱਟਦੀ, ਜਿੱਥੇ ਗੱਡ ਲੈਂਦੀ ਲੱਤਾਂ।
ਹਾਂ, ਡੱਬੀ ਆ।
ਹਾਂਜੀ ਹਾਂਜੀ
ਤੋਰਾ ਲੰਮਾ ਕਰਾ ਦਈਏ। ਤੁਰਦੀ ਬੜੀ ਭਲਵਾਨਾਂ ਕੂ, ਹਨਾ?
ਹਾਂਜੀ ਹਾਂਜੀ
ਮੜਕ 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 ਚਾਲ, ਉਹਨੇ ਦੋ ਪੈਰ ਘੱਟ ਤੁਰ ਗਏ, ਤੁਰ ਗਏ ਮੜਕ ਦੇ ਨਾਲ, ਹਨਾ?
ਹਾਂਜੀ।
ਮੜਕ ਮੜਕ ਕਰਦੀ ਆ।
ਬਾਬਾ ਜੀ ਠੰਡੀ ਵਾਲੀ ਆ ਵੈੜ, ਘਰ ਵਾਲਾ ਲੈ ਜਾਊਗਾ ਤੇ ਯਾਦ ਕਰੂਗਾ।
ਵਾਹ ਜੀ ਵਾਹ।
ਇੱਧਰ ਇੱਧਰ ਵੇਖਿਓ,
ਅੱਛਾ ਜੀ, ਵਾਹ ਜੀ ਵਾਹ, ਇਹ ਨਈਆਂ ਗੁਣਾਂ ਦੀ ਗੁਥਲੀ ਸਿਫਤਾਂ।
ਆਇਆ ਕਿੱਥੇ ਮਰਜ਼ੀ ਧਾਰਾ ਮਾਰੀ ਜਾਓ।
ਅੱਛਾ, ਬੌਲਾ ਪਾ ਬਣ ਗਿਆ, ਹਨਾ?
ਇਹ ਵੇਖ ਲਓ, ਬੋਲਾ ਬਣ ਗਿਆ ਇਹ।
ਆ ਤਿੱਪ ਤਿੱਪ ਕੇ ਬਣ ਜਾਂਦਾ ਬੌਲਾ।
ਇੱਧਰ ਤਿੱਪਣ ਬਹੁਤ ਬੋਲੀ।
ਅੱਛਾ ਜੀ, ਵਾਹ ਜੀ ਵਾਹ।
ਇੱਧਰ ਚੌਂ ਥਣਾਂ ਜੀ ਆਪਾਂ ਮਾਰਤੀਆਂ।
ਓਕੇ, ਚੌਂ ਦੀ ਆ ਗਈ, ਹਨਾ?
ਇੱਧਰ
ਇਧਰਲੀ ਗੋਠ ਵਾਲੇ ਮਗਰਲੇ ਤੇ ਮਾਰ ਦੋ ਬਸ।
ਇੱਧਰ ਵੇਖੋ, ਇਹ ਕਿੱਥੇ ਖਿਲਾਰਦੀ ਖਲੋ ਜਾਂਦੀ।
ਵਾਹ ਜੀ ਵਾਹ, ਵਾਹ ਜੀ ਵਾਹ, ਠੀਕ ਹੈ।
ਇਹ ਨਹੀਂ ਆ ਵੇਖ ਲਓ।
ਸਮਾਂ 2 ਤੋਂ 4 ਦਿਨ ਪਲੱਸ ਸੱਜਣੋਂ ਜ਼ਰੂਰ ਖੜ ਸਕਦੀ ਆ। ਬਾਕੀ ਵੱਡੀ ਆ ਵੈੜ, ਫਾਰਮ ਵਾਲੀ ਆ, ਦੁੱਧ 20-22 ਕਿਲੋ ਪਲੱਸ ਇਹਨੂੰ ਆਂਦਾ ਵੀ ਕੋਈ ਨਹੀਂ ਆ।
ਇਹਨਾਂ ਨੂੰ ਲਾਉਣਾ 5 ਮਿੰਟ ਦਾ ਹੀ ਲੈਣਾ।
ਕੱਦ ਕਾਠ ਤੁਸੀਂ ਵੇਖ ਸਕਦੇ, ਸੋਹਣਾ ਹੈ ਵੈੜ ਦਾ।
ਜਦੋਂ ਮਰਜ਼ੀ ਦੇ ਕਰੋ।
ਲਾਇਓ ਜੀ, ਜਿੱਤ ਤੇ ਕਰਦਾ ਨੂੰ ਘੁਮਾਈ ਜਾਈਏ, ਸਮਾਂ ਨਹੀਂ ਆਗਿਆ ਦਿੰਦਾ ਹਨਾ। ਸਮਾਂ ਮਿੰਟੋ ਮਿੰਟ ਹੀ ਆਪਣੀ ਆਪਣੀ ਚਾਲੇ ਤੁਰਿਆ ਜਾਂਦਾ।
ਇੱਕੋ ਗੱਲ ਆ, ਪਹਿਲਾਂ ਦੱਸਣਾ ਚੰਗਾ, ਕੰਮ ਨਹੀਂ ਹੈ ਲੱਥਾ।
ਇਹ ਕੰਨ ਨਹੀਂ ਹੈਗਾ। ਹਾਂ, ਇੱਕ ਕੰਨ ਕਿਸੇ ਚੀਜ਼ ਨੇ, ਜਿਵੇਂ ਨਾ ਬੱਚੇ ਬੁੱਚੇ ਹੁੰਦੇ ਦਾ, ਕਿਸੇ ਚੀਜ਼ ਨੇ, ਕੁੱਤੇ ਨੇ ਜਾਂ ਕਿਸ ਤਰ੍ਹਾਂ ਖਾਧਾ ਗਿਆ, ਕੁਛ ਗਿਣ ਲਓ, ਕੰਨ ਇੱਕ ਜਿਹੜਾ ਨਹੀਂ, ਬਾਕੀ ਸਾਰੀ A to Z ਬਿਲਕੁਲ ਓਕੇ ਆ।
ਹਾਂਜੀ ਹਾਂਜੀ। ਨਿੱਕੀ ਹੁੰਦੀ ਦਾ ਕਿਤੇ, ਨਿੱਕੀ ਹੁੰਦੀ ਦਾ ਵੱਛੀ ਦਾ ਕਿਤੇ ਲੱਥ ਗਿਆ ਕਿਤੇ।
ਤੇ ਬਾਈ ਹੀਰੇ, ਰੇਟ ਕਿੰਨਾ ਕੁ ਰਹੇਗਾ? ਨਾਰਮਲ ਫਿਕਸ ਹੀ ਕਰੀ, ਇੱਕੋ ਇੱਕੋ ਰੇਟ ਕਰ ਦੇ।
ਰੇਟ ਜਾਇਜ਼ ਆ। ਵੈੜ ਉਤਰਾ 75,000 ਦੀ ਸੀ, ਕੰਨ ਹੁੰਦਾ ਤਾਂ 75,000 ਦੀ ਸੀ।
ਹਾਂ,
ਮੁੱਲ ਭਾਵੇਂ 70 ਕਰ ਲਈਏ, ਜੋ ਮਰਜ਼ੀ ਕਰ ਲਈਏ, ਆਪਾਂ 65,000 ਦੀ ਦੇਣੀ ਆ।
ਮਾਨ ਤਾਨ ਖੁੱਲਾ ਕਰ ਦੇ, ਮਾਨ ਤਾਨ ਕਰ ਦੇ।
ਨਹੀਂ ਮਾਨਤਾ ਨੇ ਆ। ਚੱਲ ਤੁਸੀਂ ਦੱਸ ਦਿਓ।
62 ਦੀ ਹਾਂ ਨਾ ਕਰਦੇ, ਜਾਣ ਦੇ, ਜਾਣ ਦੇ 62 ਦੀ, ਜਾਣ ਦੇ, ਅੜੀਆਂ ਨਾ ਕਰ।
ਨਹੀਂ ਹੋਣੀ, ਉਹ ਨਹੀਂ ਹੋਣੀ ਬਾਬਾ ਜੀ, 64 ਦੀ ਕਰ ਦਈਏ। ਨਹੀਂ ਬਾਬਾ ਜੀ, ਵੈੜ ਵੈੜ ਬਾਈ ਇਧਰ ਵੇਖਿਓ, ਦੁੱਧ 22-23 ਕਿਲੋ ਦੇ ਜੂਗੀ ਹੱਥ ਕੇ, ਭਾਵੇਂ ਸਾਂਭ ਵਾਲਾ ਤੇ ਭਾਵੇਂ 25 ਕਿਲੋ।
ਪਹਿਲੀ ਗਾਂ ਖੋਲੀ, ਪਹਿਲੀ ਜੇ ਅੜੀਆਂ ਫੜੀਆਂ ਨਾ ਕਰ। ਹੈਂ, ਵਾਹ ਜੀ,
ਇਧਰ ਵੇਖਿਓ।
62 ਦੀ ਹੋ ਗਈ,
ਨਹੀਂ ਬਾਬਾ ਜੀ, ਚੱਲ 63 ਦੀ ਹੋ ਗਈ ਆ, 63 ਦੀ ਹੋ ਗਈ, ਜ਼ਿਆਦਾ ਧੱਕਾ ਹੁੰਦਾ ਆ, 63 ਦੀ ਹੋ ਗਈ।
63 ਦੀ ਹੋ ਗਈ, 62 ਦੀ। ਉਹ ਵੱਡਾ ਵੀਰਾਂ ਦਾ 62 ਦੀ ਦੇਣੀ ਆ, ਜਾਣ ਦੇ ਹੁਣ,
ਨਹੀਂ ਕੋਈ ਗੱਲ ਨਹੀਂ ਵੀਰ ਜੀ,
ਚੱਲ ਜਾਣ ਦੇ, ਛੱਡ ਕਰ।
ਚੱਲ ਕੋਈ ਗੱਲ ਨਹੀਂ ਆਖੋਗੇ, ਪਰ ਹੋਣੀ ਇੰਨੇ ਦੀ ਹੋਣਾ ਨਾ, ਛੋੜ ਹੀ ਹੋਣੀ ਇਹ ਚੋਂ।
ਆ 62 ਚੋਂ ਹਾਂ ਯਾਦ ਕਰੂਗਾ।
ਭਾਵੇਂ ਆਨਲਾਈਨ ਕੋਈ ਮੰਗਾ ਲਊ ਵੀਰ ਤੇ ਕੋਈ ਚੱਕਰ ਨਹੀਂ, ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਠੀਕ, ਓਕੇ। ਇਹ ਕਹਿਰ ਸ਼ਹਿਰ ਲੈਣ ਦੀ।
ਹਾਂਜੀ ਹਾਂਜੀ।
ਵਾਹ ਜੀ ਵਾਹ, ਮਗਰ ਵੱਛੀ ਜਰਸੀ, ਆਪ ਐਰ ਸ਼ਹਿਰ, ਮਗਰ ਵੱਛੀ ਬੜੀ ਪਿਆਰੀ ਹੈ ਨਾ।
ਮਗਰ ਵੱਛੀ ਜਰਸੀ ਵੀਰ, ਇਧਰ ਵੇਖ ਜਰਸੀ, ਜਰਸੀ ਦੀ ਵੱਛੀ।
ਵਾਹ ਜੀ ਵਾਹ। ਤੇ ਖੁੱਲ ਕੇ ਤੋਰਾ ਕਰਾਈਏ ਚੈੱਕ ਇਹਦਾ ਐਰ ਸ਼ਹਿਰ ਦਾ। ਸੱਜਣੋ, ਐਰ ਸ਼ਹਿਰ ਬਹੁਤ ਪਿਆਰੀ ਆ, ਥਣ ਥੁਣ ਬੜਾ ਸੋਹਣਾ ਲੱਗਾ, ਗੁਣਾਂ ਦੀ ਗੁਥਲੀ ਆ, ਠੰਡੀ ਧੀਰੀ ਓਕੇ ਚੋਣ ਨਾ।
ਓਕੇ ਓਕੇ ਮਾਨ।
ਇਹ ਅੱਜ ਆਈ ਆ।
ਇਹ ਬਾਬਾ ਜੀ ਘਰੇ ਲਿਆਣ ਕੇ ਜੋਈ 9-10 ਵਜੇ।
ਸੱਜਣੋ, ਇੱਕ ਰਿਕੁਐਸਟ ਤੁਹਾਨੂੰ ਜ਼ਰੂਰੀ ਬੇਨਤੀ ਆ, ਇਹ ਚੋ ਕੇ ਜਿਹੜੀ ਪਾਸ ਕਰਕੇ ਵੀਰ ਨੇ ਗਾਂ ਲਿਆਂਦੀ ਆ, ਕੋਈ ਦੁੱਧ 2-4 ਕਿਲੋ ਦਾ ਚੋ ਕੇ ਫਿਕਸ ਤੇ ਫਿਰ ਲਿਆਂਦਾ। ਆਰਡਰ ਕੁਆਲਿਟੀ ਦਾ ਹਿਸਾਬ ਲਾ ਲਿਓ ਕਿ ਅਜੇ ਹੋਰ ਜਿਹੜੀ ਬਣੂਗੀ। ਠੀਕ ਹੈ ਜੀ, ਵਾਹ ਜੀ ਵਾਹ।
ਇਧਰ ਵੇਖਿਓ ਬਾਬਾ ਜੀ, 15 ਕਿਲੋ ਬੋਲਾ ਹੋਊਗਾ, ਕਿੰਨਾ ਗਾਰੰਟੀ ਤੇ ਖੜਨੀ 14 ਦੀ ਲੈ ਜੇ।
15 14 ਕਿਲੋ ਦੀ, ਠੀਕ ਆ।
ਹਾਂਜੀ ਹਾਂਜੀ। ਕਈ ਵਾਰ ਆਨਲਾਈਨ, ਕਈ ਵਾਰ ਆਨਲਾਈਨ ਘੱਲ ਦਈਦਾ ਡੰਗਰ।
ਇੱਧਰ ਨੂੰ ਅਗਲੋਂ ਫੇਸ ਕੁਆਲਿਟੀ ਵਿਖਾਓ।
ਇੱਧਰ ਵੇਖੋ, ਇਹ ਨੇ ਡੰਗਰ ਆਪਾਂ ਠੰਡੇ ਲਿਆਂਦੇ ਇੱਧਰ ਧਾਰਾ ਮਾਰ ਚਵਾਈਆਂ।
ਹਾਂ, ਵਾਹ ਜੀ ਵਾਹ ਵਾਹ, ਵਾਕਿਆ ਚਵਾਈ ਬੜੀ ਸੋਹਣੀ ਹੈ ਨਾ।
ਇੱਧਰ ਵੇਖੋ, ਇਹ ਨਹੀਂ ਆ
ਵਾਹ ਜੀ ਵਾਹ, ਚੌਂ ਥਣਾਂ ਦੀਆਂ ਜੀ।
ਮੈਂ ਨਾ ਵਰਦੀ ਆ ਤੇ
ਬੱਚਾ ਵੀ ਲਾਓ ਨਾ ਲਾਓ, ਫਰਿੱਜ ਹੀ ਆ। ਫੇਸ ਕੁਆਲਿਟੀ ਵਿਖਾਓ ਮੁਖੜਾ। ਲਓ ਬਈ ਸੱਜਣੋ, ਫੇਸ ਕੁਆਲਿਟੀ ਬੜੀ ਸੋਹਣੀ ਆ। ਆਹ ਸ਼ਹਿਰ ਪਿਓਰ ਆ ਜਾਂਦੀ ਹਨਾ।
ਦੁੱਧ 20 ਕਿਲੋ ਦੇ ਜੂਗੀ, 18-20 ਕਿਲੋ ਹੱਸ ਕੇ ਸਾਂਭ ਵਾਲੀ ਦੁੱਧ 18 20।
ਦੁੱਧ 20 ਕਿਲੋ ਨੇ ਪਾਈ ਜਾਣਾ ਕਰਮ ਵਾਲੀ ਨੇ ਹਨਾ।
ਆਪਣੇ ਮੁੱਲ ਜਾਇਜ਼ ਆ, ਮੁੱਲ ਜਾਇਜ਼ ਹੁੰਦੇ।
ਹਾਂ
ਉਧਰ ਜਾਇਜ਼ ਵੀਡੀਓ ਪਾਈ, ਵੀਡੀਓ ਅਗਲੇ ਦਿਨ ਮਾਲ ਵੇਚ ਗਿਆ ਸੀ।
ਠੀਕ ਆ ਜੀ,
ਆ ਸੰਧੂ ਸਾਹਿਬ ਵੇਖਿਓ, ਇਧਰੋਂ ਆਣ ਕੇ ਫੁਲਕਾਰੀ ਆਪਾਂ ਸ਼ੌਂਕ ਨਾਲ ਪਾਈ ਆ।
ਵਾਹ। ਅੱਛਾ ਜੀ, ਬਾਕੀ ਠੀਕ ਆ।
ਵੇਖੋ, ਮੈਂ ਰਾਜੀ ਵੈੜ ਤੇ ਨਹੀਂ ਹੈ,
ਨਹੀਂ ਪੂਰੀ ਓਕੇ ਆ। ਸੂਸ ਆ ਕੇ ਇੱਕ ਥੋੜਾ ਬਹੁਤਾ ਫਰਕ ਪੈਂਦਾ ਹੀ ਹਨਾ, ਗਰਮੀ ਵਾਲੀ ਨਹੀਂ ਆ।
ਗਰਮੀ ਨਹੀਂ ਮਨਾਉਣੀ ਇਹਨੇ। ਆਹੋ, ਹਾਂਜੀ ਹਾਂਜੀ।
ਬੰਦ ਹੋ ਨਹੀਂ।
ਆਪਾਂ ਮੁੱਲ ਸੰਧੂ ਸਾਹਿਬ ਜਾਇਜ਼ ਆ।
ਠੀਕ ਹੈ ਜੀ।
ਮਾਲ ਤਾਂ ਵੇਚ ਜੇ ਨਫਾ ਹਜ਼ਾਰ 15-1500 ਦੇ ਜੇ, ਉਹਦੇ ਨਾਲ ਦੀ ਰੀਸ ਨਹੀਂ ਆ।
ਹਾਂ,
ਜਿਹੜਾ ਮਾਲ ਆਉਂਦਾ ਵੇਚ ਜੇ ਬਾਬਾ ਜੀ।
ਇਹ ਕੀਮਤ ਦੀ ਗੱਲ ਕਰੀਏ, ਕਿੰਨੇ ਦੇ ਦਈਏ ਆਪਾਂ? ਹਾਂ ਨਾ, ਕਿੰਨੀ?
ਕੀਮਤ ਬਹੁਤ ਜਾਇਜ਼ ਆ। ਵੈੜ 65,000 ਦੀ, 70 ਦੀ ਵੇਚ ਲਈਦੀ ਆ। ਮੁੱਲ ਕਿੰਨਾ ਮੂੰਹੋਂ ਮੰਗੇ ਉਹਨੇ ਦੀ ਵੈੜ ਵੇਚ ਲਈਦੀ ਏ। ਮੁੱਲ 65,000 ਆ ਤੇ 63 ਦੀ ਆਪਾਂ ਦੇ ਦੇਣੀ ਆ।
ਹੋਰ ਛੱਡ ਦੋ ਯਾਰ,
ਹਾਂਜੀ, ਨਹੀਂ, ਮੁੱਲ ਆਪਣੇ ਜਾਇਜ਼ ਆ ਤਰ੍ਹਾਂ ਉਹਦਾ ਜਾਇਜ਼ ਆ ਮੁੱਲ ਆ ਬਾਹਰ।
ਬਾਹਰ ਦੀ ਦੇ ਦਈਏ, ਬਾਹਰ ਦੀ ਦੇ ਦਈਏ। ਜੋੜੀ ਜਿਹੜੀ ਮਰਜ਼ੀ ਲੈ ਜੇ, ਭਾਵੇਂ HF ਭਾਵੇਂ ਇਹ ਲੈ ਜੇ, ਜਿਹੜੀ ਮਰਜ਼ੀ ਲੈ ਜੇ।
ਇਹ ਲੈ ਜੇ ਬਾਹਰ ਦੀ, ਇਹ ਲੈ ਜੇ ਹੁਣ ਤੇ ਪਰ ਛੋੜ ਬਾਬਾ ਜੀ, ਇੱਕ ਗੱਲ ਸੁਣ ਲਿਓ, ਆਪਾਂ ਹੁਣ ਇਹ ਚ ਛੋੜ ਹੋਣੀ ਆ।
ਠੀਕ।
ਹਾਂਜੀ ਹਾਂਜੀ, ਭਾਵੇਂ ਵੀਰ ਕੋਈ ਆਪਣਾ ਕੋਈ ਵੀਰ ਆਨਲਾਈਨ ਮੰਗਾਵੇ, ਛੋੜ ਹੀ ਹੋਣੀ।
ਤੇ ਆ ਗਈ ਸੂਈ ਸਵਾਈ, ਆ ਵੱਛੀ ਇਹਦੇ ਮਗਰ।
ਅੱਜ ਮੁੱਲ ਜਾਇਜ਼ ਰੱਖਣੇ। ਇਹਦੇ ਥੱਲੇ 16 ਕਿਲੋ ਹਾਜ਼ਰ ਹੈਗਾ ਹੁਣ 17, ਇਹਦੇ ਮਗਰ ਆ ਬੱਚੀ।
ਤੇ ਸਰੂ ਨਹੀਂ ਨਾ ਚੱਲਦਾ, ਸਰੂ ਜਿਹੜਾ ਲੱਗਾ ਨਹੀਂ ਚੱਲਦਾ।
ਹਾਂਜੀ, ਨਾ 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 ਨਾ, ਇਧਰ ਵੇਖੋ ਬੱਚੀ।
ਠੀਕ ਹੈ। ਲਓ ਸੱਜਣੋ, ਥਾਂ ਲੇਵਾ ਵੇਖੋ।
ਮੁੱਲ ਸਾਰੀਆਂ ਦੇ ਅੱਜ ਬਰਾਬਰ ਹੀ।
ਇਹਦਾ ਦੁੱਧ ਰੈਡੀ ਕਿੰਨਾ ਜੀ?
ਐ ਟਾਈਮ 17 ਪਰ 16 ਦੀ ਗਾਰੰਟੀ ਲੈ ਲੈ ਲੈ, 6-7 ਦਿਨਾਂ ਸੂਈ, ਦੁੱਧ 20 ਕਿਲੋ ਕਰ ਜੂਗੀ,
ਅੱਛਾ, 16 ਕਿਲੋ ਜਿਹੜਾ
ਹਾਜ਼ਰ ਹੈਗਾ।
ਬੰਦ ਹੋ ਕੋ ਨਹੀਂ ਲੈ ਮੋੜ ਲਿਓ, ਵੱਡੀ ਵਹਿੜ ਆ ਨਾ।
ਹਾਂਜੀ ਹਾਂਜੀ, ਇਧਰ ਵੇਖੋ,
ਤੇ
ਅੱਜ ਮੁੱਲ ਜਾਇਜ਼ ਆ। ਪਾਣੀ ਬਾਅਦ ਚ ਪੀ, ਮੁੱਲ ਜਾਇਜ਼ ਆ।
ਲਓ ਜੀ ਸੱਜਣੋ, ਵੱਡੀ ਵਹਿੜ ਆ ਫਾਰਮ ਵਾਲੀ।
ਬਾਬਾ ਜੀ, ਬਾਬਾ ਜੀ, ਕਮਾਈ ਛੋਟੀ ਛੋਟੀ ਹੋ ਜਾਏ 1500 2000, ਉਹਦੇ ਨਾਲ ਦੀ ਰੀਸ ਨਹੀਂ ਆ।
ਬੰਦ ਹੋ ਜੀ, ਬੰਦ ਹੋ। ਹਾਂ, ਇਹਦੀ ਕੀਮਤ ਕਿੰਨੀ ਰਹਿ ਗਈ ਬਾਈ ਹੀਰੇ?
ਮੁੱਲ ਇਹਦਾ, ਹਾਂਜੀ, ਇਹਦਾ 65,000 ਆ।
ਇਹਦੀ ਕੀਮਤ ਇਹ ਵੀ ਬਾਹਰ ਦੀ ਕਰ ਦਈਏ,
ਅੱਜ ਤਿੰਨਾਂ ਮਗਰ ਵੱਛੀਆਂ ਤੇ ਮੁੱਲ ਇੱਕੋ ਹੀ ਜੀ।
62 ਹੀ।
ਹਾਂ, ਨਹੀਂ, ਇਹ 63 ਦੀ ਦੇਣੀ ਏ।
ਹਾਂ, 62 ਕਰ ਦਈਏ। ਚੱਲ ਤਿੰਨਾਂ ਦੀ, ਤਿੰਨਾਂ ਚੋਂ ਜਿਹੜੀ ਮਰਜ਼ੀ ਲੈ ਜੇ, 62 ਦੀ।
ਉਹਦਾ ਇਹ ਵੱਡੀ ਆ ਵੈੜ ਉਹਦਾ।
ਕੁਛ ਨਹੀਂ ਹੁੰਦਾ, ਜਾਣ ਦੇ ਹਜ਼ਾਰ ਨਾ ਕੀ ਹੋਣਾ।
ਚੱਲ ਜਾਣ ਦੋ ਬਾੜ ਦੀ, ਜੋ ਕਹਤਾ।
ਤੇ ਉਹ ਕਾਲੀ ਸੂਈ ਆ ਵੀ, ਇਹ ਵੀ ਚੋ ਕੇ ਲਿਆਂਦੀ ਆ।
ਹਾਂ, ਕਾਲੀ ਸਹੀ ਆ। ਇਹ ਵੀ ਘਰੇ ਲੈਣ, ਘਰੇ ਲੈਣਗੇ ਚੋਈ 10 ਵਜੇ।
ਆਇਆ ਇਹ ਵੱਛਰ ਵੱਛੀ ਮਗਰ ਆ ਗਿਆ, ਇਹਦੇ ਵੀ ਡਬਲ ਫਾਇਦਾ ਹੈਗਾ ਨਾ।
ਵੱਛੀ ਵੱਛੀ ਤਿੰਨਾਂ ਮਗਰ ਵੱਛੀਆਂ।
ਦੁੱਧ ਕਿੰਨਾ?
ਦੁੱਧ 13 ਲੀਟਰ ਹੋਊਗਾ, ਠੰਡਾ ਹੋਊਗਾ।
13 ਕਿਲੋ। ਠੀਕ ਹੈ।
ਹਾਂ, ਸਾਂਭ ਕਰੂਗਾ ਤਾਂ ਭਾਵੇਂ 15 16 ਕਿਲੋ ਕੋਈ ਵੀਰ ਭਰਾ ਚੋਲੇ, 13 ਕਿਲੋ ਹੈਗਾ।
ਠੀਕ ਹੈ ਜੀ। ਬੰਦ ਪਰਾਂ ਲੈ ਜਾਓ।
ਵੰਗਾ ਪਾਓ ਭਾਵੇਂ ਨਾ ਪਾਓ ਬਾਬਾ ਜੀ।
ਅੱਛਾ,
ਹਾਂ,
ਲਓ ਜੀ, ਚੈੱਕ ਕਰੋ, ਬਹੁਤ ਸੋਹਣੀ ਆ।
ਇੱਕ ਵਾਰ ਫੇਰ ਦੱਸ ਦਿਓ, 10 ਵਜੇ ਆਪਾਂ ਚੋਈ ਆ।
10 ਵਜੇ ਚੋਈ ਆ, ਫਿਰ ਉਸ ਹਿਸਾਬ ਨਾਲ ਅਡਰ ਕੁਆਲਿਟੀ ਤਾਂ ਪਤਾ ਲੱਗਦਾ ਨਾ ਕਿੰਨੀ ਕੁ ਬਣਨੀ ਆ।
ਹਾਂ, ਘਰੇ ਜਾਣਗੇ। ਹਾਂਜੀ ਹਾਂਜੀ,
ਬੰਦ ਹੋ ਜੀ। ਮਗਰ ਵੱਛੀ ਆ ਗਈ ਸਜੋ, ਡਬਲ ਫਾਇਦਾ।
ਅੱਜ ਚਾਰ ਵੈੜਾਂ, ਚਾਰੇ ਦੂਜੇ ਦੂਜੇ ਸੂਏ।
ਤੇ ਭਾ ਕਿੰਨਾ?
ਭਾ ਜਾਇਜ਼ ਇਹਦਾ, ਜਾਇਜ਼।
ਕਿੰਨਾ ਜਾਇਜ਼?
ਇਹਦਾ ਮੁੱਲ ਰਾ ਜਾਇਜ਼, ਇਹਦਾ ਮੁੱਲ 52,000 ਸਿਰਫ।
ਸਿਰਫ? ਤੇ ਕਿੰਨੇ ਦੀ? ਕਿੰਨੇ ਦੀ?
ਹਾਂਜੀ, 50 ਦੀ ਦੇ ਦਈਏ।
50 ਦੀ?
ਹਾਂਜੀ,
ਹੋਰ ਛੱਡ ਦਈਏ ਦੋ, ਅਖੀਰਲਾ ਵੀ 48,
ਛੱਡ ਦਿੰਨੇ, ਛੱਡ ਦਿੰਨੇ ਦੋ। ਜੋ ਕਹਤਾ ਤੁਸੀਂ ਸੱਤ ਆ, ਜੋ ਕਹਤਾ ਤੁਸੀਂ ਸੱਤ ਆ।
48। ਠੀਕ ਆ।
ਚਵਾਈ ਇੱਕ ਨੰਬਰ ਆ।
ਤੇ 47 ਕਰ ਦਈਏ।
ਨਹੀਂ, 47 ਨਹੀਂ, ਦੋ ਛੱਡ ਦਾਂਗੇ।
ਠੀਕ ਹੈ।
ਦੁੱਧ 14 ਕਿਲੋ ਗਰੰਟੀ ਤੇ ਖੜਨੀ, 13 ਕਿਲੋ ਲੈ ਜੇ।
ਲਓ ਭਈ ਸੱਜਣੋ, ਨਰਖ ਪਰਖ ਕਰਿਓ ਪਿੰਡ ਮੂਸਾ ਪਹੁੰਚ ਕੇ, ਤੇ ਸਾਰੇ ਪਸ਼ੂ ਚੰਗੇ ਆ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।